ਜਿੱਤੇਗਾ, ਪੰਜੇ ਵਾਲਾ ਜਿੱਤੇਗਾ। ਆ ਗਿਆ ਵੀ ਆ ਗਿਆ, ਪੰਜੇ ਵਾਲਾ ਆ ਗਿਆ, ਆ ਗਿਆ ਵੀ ਆ ਗਿਆ, ਸੱਤ ਭਾਜੀ ਆ ਗਿਆ।
ਕਾਰਪੋਰੇਸ਼ਨ ਦੀਆਂ ਚੋਣਾਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ। Ward no. ਛਿਆਹਠ ਚੋਂ ਉਮੀਦਵਾਰ ਬਣੇ ਨੇ ਇਸ ਵਾਰ ਸਵਿੰਦਰ ਸਿੰਘ ਸੱਤ ਕਾਂਗਰਸ ਪਾਰਟੀ ਤੋਂ। ਗੱਲਬਾਤ ਕਰ ਲੈਂਦੇ ਆ ਕਿਹੜੇ ਮੁੱਦੇ ਇਸ ਵਾਰ ਲੈ ਕੇ ਜਿਹੜੇ ਨੇ ਉਹ ਤੁਰੇ ਨੇ ਤੇ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਚੈਨਲ।
Thank you ਜੀ।
ਅਹ ਕਿਹੜੇ ਮੁੱਦੇ ਇਸ ਵਾਰ ਲੈ ਕੇ ਆਏ ਹੋ? ਕਿਉਂਕਿ ਅਹ ਹਰ ਵਾਰੀ ਲੋਕਾਂ ਨੂੰ ਇੰਤਜ਼ਾਰ ਹੁੰਦਾ, ਵਾਰਡ ਵਾਸੀਆਂ ਨੂੰ ਵੀ, ਕਿ ਕਦੋਂ ਚੋਣਾਂ ਆਉਣ, ਬੜੇ ਲੰਬਾ ਸਮਾਂ ਹੋ ਗਿਆ ਇਲੈਕਸ਼ਨ ਨੂੰ। ਹੁਣ ਕਿਹੜੇ ਜਿਹੜੇ ਮੁੱਦੇ ਲੈ ਕੇ ਆਏ ਹੋ?
ਮੁੱਦੇ ਸਾਰਿਆਂ ਦੇ ਸਾਹਮਣੇ ਹੀ ਆ ਜੀ। ਜੋ ਕਾਰਪੋਰੇਸ਼ਨ ਦਾ ਹਾਲ ਆ, ਜੋ ਗੰਦਗੀ ਦਾ ਇੱਥੇ ਹਾਲ ਆ, ਬਹੁਤ ਹੀ ਭੈੜਾ ਹਾਲ। ਸੀਵਰ ਪ੍ਰਣਾਲੀ ਸਾਰੀ ਬੰਦ ਪਈ ਆ, ਕੋਈ ਵਾਟਰ ਸਪਲਾਈ ਦਾ ਕੋਈ ਹਾਲ ਨਹੀਂ ਆ। ਹੋਰ ਵੀ ਮੇਜਰ ਸਮੱਸਿਆ ਨੇ। ਅੱਜ ਬੜੇ ਅ, ਇਸਲਾਮਾਬਾਦ ਤੋਂ ਲੰਘ ਕੇ ਆ ਰਹੇ ਸੀ, ਉੱਥੇ ਇੱਕ ਜਾਮ ਲੱਗਿਆ ਸੀ। ਉਹ ਉਸ ਗੱਲ ਵੇਖ ਕੇ ਵੇਖਿਆ ਤੇ ਕੌਂਸਲ ਸਾਹਿਬ ਆ ਵੀ ਵੇਖ ਲਓ, ਔਰ ਉੱਥੇ ਉਸ ਗੱਲ ਦੇ ਉੱਤੇ ਬੜਾ ਫੋਕਸ ਕੀਤਾ ਔਰ ਸਾਰੇ ਸਾਥੀਆਂ ਨਾਲ ਸਲਾਹ ਕੀਤੀ ਉਸ ਦੇ ਉੱਤੇ। ਵੇਖੋ, ਇੱਕ ਬੱਚੇ ਲੇਟ ਸਕੂਲ ਹੋ ਜਾਣੇ ਤੇ ਵੱਖਰੀ ਗੱਲ ਆ, ਨੌਕਰੀ ਪੇਸ਼ੇ ਵਾਲਾ ਹੋ ਜਾਣਾ ਤਾਂ ਵੱਖਰੀ ਗੱਲ ਆ। ਮੈਨੂੰ ਬੜਾ ਉਸ ਵੇਲੇ ਦੁੱਖ ਲੱਗਾ ਜਦੋਂ ਦੇ ਪਿੱਛੇ ਜੇ ਇੱਥੇ ਅੱਗ ਲੱਗ ਗਈ ਜੀ, ਇੱਥੋਂ ਐਂਬੂਲੈਂਸ ਨਹੀਂ ਗਾੜੀ ਲੰਘ ਸਕੀ ਔਰ ਫਾਇਰ ਬ੍ਰਿਗੇਡ ਵੀ ਅੰਦਰ ਨਹੀਂ ਲੰਘ ਸਕੀ। ਵੇਖੋ, ਬੜਾ ਵੱਡਾ ਮੁੱਦਾ ਵਾ। ਉਹ ਸਾਰੇ ਸਾਥੀਆਂ ਦੇ ਨਾਲ ਵਿਚਾਰ ਕੀਤੀ ਆ, ਗੁਰਸਾਹਿਬ ਗੁਰਜੀਤ ਸਿੰਘ ਔਜਲੇ ਨਾਲ ਵੀ ਵਿਚਾਰ ਕੀਤੀ। ਕੱਲ੍ਹ ਉਹ ਸਾਡੇ ਇਲਾਕੇ 'ਚ ਆ ਵੀ ਰਹੇ, ਉਹਨਾਂ ਗਾੜੀ ਮੁੱਦੇ ਵੀ ਰੱਖਾਂਗੇ। ਬਾਕੀ ਜਿਹੜਾ ਰੇਲਵੇ ਟਰੈਕ ਦਾ ਚਾਹੇ ਓਵਰ ਬ੍ਰਿਜ ਦਾ, ਉਹ ਤਾਂ ਹੈ ਹੀ ਹੈ ਆ। ਬਾਕੀ ਮੁੱਢਲੀਆਂ ਸਹੂਲਤਾਂ ਜੋ ਸਾ- ਇੱਕ ਕੌਂਸਲ ਦੀ ਜ਼ਿੰਮੇਵਾਰੀ ਬਣਦੀ ਆ, ਉਹ ਹਰ ਤਰ੍ਹਾਂ ਨਾਲ ਨਿਭਾਵਾਂਗੇ।
ਬਿਲਕੁਲ, ਜੇ ਗੱਲ ਕਰੀਏ ਮੌਜੂਦਾ ਐਮਪੀ ਜਿਹੜੇ ਨੇ ਗੁਰਜੀਤ ਸਿੰਘ ਔਜਲਾ ਸਾਹਿਬ, ਉਹ ਤੁਹਾਡੀ ਪਾਰਟੀ ਤੋਂ ਹੀ ਨੇ। ਕਿਹੜੇ ਮੁੱਦੇ ਦੇਖਦੇ ਹੋ ਕਿ ਜਿਹੜੇ ਉਹਨਾਂ ਨਾਲ ਵੀ ਵਿਚਾਰ ਵਟਾਂਦਰੇ ਕਰਕੇ ਜਿਹੜੇ ਹੁਣ ਅ, ਮਸਲੇ ਜਿਹੜੇ ਹੱਲ ਕਰਨ ਦੀ ਲੋੜ ਹੈ? ਕਿਉਂਕਿ ਵੇਖਿਆ ਜਾ ਰਿਹਾ ਮੌਜੂਦਾ ਸਰਕਾਰਾਂ ਨੂੰ ਘੇਰਾ ਪਾਇਆ ਜਾ ਰਿਹਾ, ਕਿਹਾ ਜਾ ਰਿਹਾ ਕਿ ਗੁੰਡਾਗਰਦੀ ਕੀਤੀ ਜਾ ਰਹੀ ਹੈ। ਕਿੱਦਾਂ ਦੇਖਦੇ ਹੋ ਇਸ ਵਕਤ ਜੋ ਹਾਲ ਚੱਲ ਰਿਹਾ ਪੰਜਾਬ ਦੇ ਵਿੱਚ, ਜੋ ਵੀ ਸਰਗਰਮੀਆਂ ਚੱਲ ਰਹੀਆਂ ਨੇ ਇਸ ਵਕਤ?
ਵੇਖੋ ਜੀ, ਜੋ ਸਰਦਾਰ ਗੁਰਜੀਤ ਸਿੰਘ ਦੇ ਕਰਨ ਵਾਲਾ ਕੰਮ, ਚਾਹੇ ਉਹ ਸੈਂਟਰ ਨਾਲ ਰਿਲੇਟਡ ਆ, ਚਾਹੇ ਉਹ ਓਵਰ ਬ੍ਰਿਜ ਦਾ ਵਾ, ਚਾਹੇ ਜੋ ਅੱਜ ਮੈਨੂੰ ਉੱਥੇ ਦਿਖਿਆ ਵਾ, ਜਿਹੜਾ ਮੁੱਦਾ ਕਰਨ ਵਾਲੀ ਗੱਲ ਉਹਨਾਂ ਨਾਲ ਕਰਾਂਗੇ। ਜਿੱਥੇ ਸਰਕਾਰ ਨੂੰ ਘੇਰਨਾ ਹੋਊਗਾ, ਨਸ਼ਿਆਂ ਦਾ ਤੁਸੀਂ ਵੇਖ ਰਹੇ ਹੋ, ਉੱਥੇ ਦਰਿਆ ਵਗ ਰਿਹਾ ਸਾਡੇ, ਬਹੁਤ ਭੈੜਾ ਹਾਲ ਆ। ਜਿੱਥੇ ਲੋੜ ਪਈ ਹਰ ਥਾਂ ਧਰਨਾ ਲਾ ਕੇ ਵੀ ਬਵਾਂਗੇ।
ਬਿਲਕੁਲ, ਸੋ ਜਿਹੜੇ ਮੁੱਦੇ ਨੇ ਅ, ਵਾਰਡ ਦੇ, Ward no. ਛਿਆਹਠ ਦੇ ਖਾਸ ਕਰਕੇ, ਲੱਗਦਾ ਫਿਰ ਉਹ ਜੇਕਰ ਤੁਹਾਨੂੰ ਇਸ ਵਾਰ ਲੋਕ ਮੌਕਾ ਦਿੰਦੇ ਨੇ, ਉਹਨਾਂ ਦਾ ਹੱਲ ਕੀਤਾ ਜਾਏਗਾ?
ਬਿਲਕੁਲ ਜੀ, ਪੂਰੇ ਅਮ, ਪੂਰਾ ਜੋ ਵੀ ਇਹ ਮਸਲਾ ਉਹ ਹੱਲ ਕੀਤਾ ਜਾਊਗਾ।
ਸੋ ਬਿਲਕੁਲ ਤੁਸੀਂ ਜਾ ਰਹੇ ਹੋ, ਡੋਰ ਟੂ ਡੋਰ ਕੈਂਪੇਨਿੰਗ ਚੱਲ ਰਹੀ ਹੈ, ਸਾਥ ਕਿੱਦਾਂ ਦਾ ਲੋਕਾਂ ਦਾ? ਆਪਾਂ ਗੱਲ ਕਰੀਏ ਅ, ਜਿਸ ਤਰੀਕੇ ਦਾ ਹੰਗਾਰਾ ਲੋਕ ਦਿੰਦੇ ਨੇ, ਵਧੀਆ ਉਤਸ਼ਾਹ ਲੱਗ ਰਿਹਾ ਲੋਕਾਂ ਵਿੱਚ?
ਬਹੁਤ ਜੀ ਬਹੁਤ, ਜਿੱਥੇ ਵੀ ਗਏ ਆ ਬਹੁਤ ਭਰਪੂਰ ਸਾਰੇ ਸਾਥੀ ਹਰ ਥਾਂ ਦੇ ਉੱਤੇ ਬੜੇ ਉਤਸ਼ਾਹ ਦੇ ਨਾਲ, ਬੜੇ ਚਾਅ ਦੇ ਨਾਲ ਮਿਲ ਰਹੇ ਨੇ ਔਰ ਵੱਡੇ ਬਹੁਮਤ ਨਾਲ ਜਿਤਾ ਜਿਤਾਉਣਗੇ।
ਬਿਲਕੁਲ, ਫਿਰ ਲੱਗਦਾ ਇਸ ਵਾਰ ਜਿੱਤ ਪੱਕੀ ਹੈ।
ਬਿਲਕੁਲ ਜੀ, ਬਿਲਕੁਲ, Thank you.
ਬਿਲਕੁਲ, ਧੰਨਵਾਦ ਬਹੁਤ ਬਹੁਤ। ਸੋ ਇਹ ਸਨ ਸਵਿੰਦਰ ਸਿੰਘ ਸੱਤ, ਅ, Ward no. ਛਿਆਹਠ ਤੋਂ ਜਿਹੜੀ ਇਸ ਵਕਤ ਅ, ਜਿਹੜੇ ਨੇ ਉਮੀਦਵਾਰ ਬਣ ਕੇ ਸਾਹਮਣੇ ਆਏ ਨੇ ਕਾਂਗਰਸ ਪਾਰਟੀ ਤੋਂ, ਤੇ ਜਿਹੜੇ ਵੱਡੇ ਉਹਨਾਂ ਨੇ ਮੁੱਦੇ ਦੱਸੇ ਨੇ ਕਿ ਜਿਨ੍ਹਾਂ ਦਾ ਹੱਲ ਕਰਾਇਆ ਜਾਏਗਾ। ਸੋ ਬਿਲਕੁਲ ਦੇਖਣਾ ਹੋਵੇਗਾ ਹੁਣ ਕਿਸ ਤਰੀਕੇ ਨਾਲ ਜਿਹੜੀ ਉਹਨਾਂ ਦੀ ਅ, ਜਿੱਤ ਬਣਦੀ ਹੈ ਜਾਂ ਕਿਸ ਤਰੀਕੇ ਨਾਲ ਜਿਹੜੇ ਹੁਣ ਉਹਨਾਂ ਨੇ ਦਾਅਵੇ ਕੀਤੇ ਨੇ ਕਿਸ ਤਰ੍ਹਾਂ ਨਾਲ ਉਹਦੀ ਪੂਰਤੀ ਕਰਦੇ ਨੇ। ਤੁਸੀਂ ਦੇਖਦੇ ਹੋ Live Bharat, ਮੈਂ ਹਾਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਦੇ ਨਾਲ।